ਅਸੀਂ ਜੋ ਵੀ Himachal ਦੇ 2, 4, 5, 10 ਬੰਦਿਆਂ ਨੇ ਕੀਤਾ ਹੈ, ਉਹ ਬਹੁਤ ਮਾੜਾ ਕੀਤਾ ਹੈ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜੋ ਵੀ ਉੱਥੇ ਹੋਇਆ ਹੈ, ਉਹਦੇ ਲਈ ਪਹਿਲੇ ਤਾਂ ਅਸੀਂ ਮਾਫੀ ਮੰਗਦੇ ਹਾਂ। ਦੂਜੀ ਇਹ ਗੁਜ਼ਾਰਿਸ਼ ਕਰਦੇ ਹਾਂ, ਇੱਕ ਰਿਕੁਐਸਟ ਕਰਦੇ ਹਾਂ ਕਿ ਇੱਦਾਂ ਦੀ ਕੋਈ ਵੀ ਅੱਗੇ ਕੋਈ ਵਾਰਦਾਤ ਨਾ ਕਰੋ, ਜਿਹਦੇ ਕਰਕੇ ਕੋਈ ਸਾਡੇ ਪਰਿਵਾਰ ਜਾਂ ਸਾਡਾ ਕਾਰੋਬਾਰ ਇੱਥੇ ਖਰਾਬ ਹੋਵੇ। ਸਾਡਾ ਇੱਥੇ ਹਰ ਬੰਦੇ ਨਾਲ ਬਹੁਤ ਵਧੀਆ ਪ੍ਰੇਮ ਭਾਵ ਬਣਿਆ ਹੋਇਆ ਹੈ ਤੇ ਅਸੀਂ ਕਾਰੋਬਾਰ ਕਰਦੇ ਹਾਂ, ਸਾਨੂੰ ਹਰ ਤਰ੍ਹਾਂ ਸਪੋਰਟ ਕਰਦੇ ਆ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਤੁਸੀਂ ਕਰਦੇ ਪਏ ਹੋ, ਜੋ ਐਂ ਤੇ ਦੋ, ਚਾਰ, ਪੰਜ ਬੰਦੇ ਹੀ, ਉਹਨਾਂ ਕਰਕੇ ਸਾਡਾ ਬਹੁਤ ਕੰਮ ਖਰਾਬ ਹੁੰਦਾ ਹੈ। ਇਸ ਕਰਕੇ ਸਾਰੇ ਉੱਥੇ ਜੋ ਵੀ ਆਂਦਾ ਹੈ, ਉਹਨੂੰ ਸਪੋਰਟ ਕਰੋ, ਮਿਲ ਵਰਤ ਕੇ। ਕੋਈ ਵੀ ਤੁਹਾਡੇ ਨਾਲ ਕੋਈ ਉੰਨੀ ਇੱਕੀ ਗੱਲ ਹੁੰਦੀ ਹੈ ਤਾਂ ਉੱਥੇ ਪ੍ਰਸ਼ਾਸਨ ਬੈਠਾ, ਪੁਲਿਸ ਬੈਠੀ ਹੈ, ਉਹਨਾਂ ਨੂੰ ਕੰਪਲੇਂਟ ਕਰੋ।
तुम्हारा ये लगाने का तो मतलब ही नहीं था, और जल्दी लगाओ आप। क्या लगा रहे हैं आप?
मना नहीं कर रहे।
ओए, ओए, बोला होकर।
सर, उतार दे
ठीक है। वो रख, बाकी छोड़। चलाओ,
यार, वो भी बना, वीडियो भी बना।
चाबी का।
निकालो इसको।
चाबी किसको? चलो, पुलिस काम करे। अरे कागज दो ना पहले। कागज। अरे कागज देना।
जल्दी दे यार,
कागज दे पहले, कागज दे। कागज दे दे पहले।
ਜਿੰਨੇ ਵੀ ਹੈ, ਘੱਟੋ ਘੱਟ 100-150 ਬੰਦਾ ਜਿਹੜਾ ਇਹ ਇੱਥੇ ਸਬਜ਼ੀ ਮੰਡੀ 'ਚ ਵਪਾਰ ਕਰਦਾ ਹੈ। ਸਾਡਾ ਹਰ ਬੰਦੇ ਨਾਲ, ਸਿੱਖ ਧਰਮ ਦੇ ਹਰ ਸਿੱਖ ਭਰਾਵਾਂ ਨਾਲ ਵਧੀਆ ਤਾਲਮੇਲ ਹੈ, ਸਾਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਅਸੀਂ ਜੋ ਵੀ Himachal ਦੇ 2, 4, 5, 10 ਬੰਦਿਆਂ ਨੇ ਕੀਤਾ ਹੈ, ਉਹ ਬਹੁਤ ਮਾੜਾ ਕੀਤਾ ਹੈ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜੋ ਵੀ ਉੱਥੇ ਹੋਇਆ ਹੈ, ਉਹਦੇ ਲਈ ਪਹਿਲੇ ਤਾਂ ਅਸੀਂ ਮਾਫੀ ਮੰਗਦੇ ਹਾਂ। ਦੂਜੀ ਇਹ ਗੁਜ਼ਾਰਿਸ਼ ਕਰਦੇ ਹਾਂ, ਇੱਕ ਰਿਕੁਐਸਟ ਕਰਦੇ ਹਾਂ ਕਿ ਇੱਦਾਂ ਦੀ ਕੋਈ ਵੀ ਅੱਗੇ ਕੋਈ ਵਾਰਦਾਤ ਨਾ ਕਰੋ, ਜਿਹਦੇ ਕਰਕੇ ਕੋਈ ਸਾਡੇ ਪਰਿਵਾਰ ਜਾਂ ਸਾਡਾ ਕਾਰੋਬਾਰ ਇੱਥੇ ਖਰਾਬ ਹੋਵੇ। ਸਾਡਾ ਇੱਥੇ ਹਰ ਬੰਦੇ ਨਾਲ ਬਹੁਤ ਵਧੀਆ ਪ੍ਰੇਮ ਭਾਵ ਬਣਿਆ ਹੋਇਆ ਹੈ ਤੇ ਅਸੀਂ ਕਾਰੋਬਾਰ ਕਰਦੇ ਹਾਂ, ਸਾਨੂੰ ਹਰ ਤਰ੍ਹਾਂ ਸਪੋਰਟ ਕਰਦੇ ਆ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਤੁਸੀਂ ਕਰਦੇ ਪਏ ਹੋ, ਜੋ ਐਂ ਤੇ ਦੋ, ਚਾਰ, ਪੰਜ ਬੰਦੇ ਹੀ, ਉਹਨਾਂ ਕਰਕੇ ਸਾਡਾ ਬਹੁਤ ਕੰਮ ਖਰਾਬ ਹੁੰਦਾ ਹੈ। ਇਸ ਕਰਕੇ ਸਾਰੇ ਉੱਥੇ ਜੋ ਵੀ ਆਂਦਾ ਹੈ, ਉਹਨੂੰ ਸਪੋਰਟ ਕਰੋ, ਮਿਲ ਵਰਤ ਕੇ। ਕੋਈ ਵੀ ਤੁਹਾਡੇ ਨਾਲ ਕੋਈ ਉੰਨੀ ਇੱਕੀ ਗੱਲ ਹੁੰਦੀ ਹੈ ਤਾਂ ਉੱਥੇ ਪ੍ਰਸ਼ਾਸਨ ਬੈਠਾ, ਪੁਲਿਸ ਬੈਠੀ ਹੈ, ਉਹਨਾਂ ਨੂੰ ਕੰਪਲੇਂਟ ਕਰੋ। ਕੋਈ ਦੋ ਚਾਰ ਕੋਈ ਸ਼ਰਾਰਤੀ ਤੱਤਵ ਕਰਦੇ ਆ ਤਾਂ ਉਹਨਾਂ ਦੀ ਕੰਪਲੇਂਟ ਕਰੋ। ਬਾਕੀ ਕਿਸੇ ਨੂੰ ਕੋਈ ਤੰਗ ਨਾ ਕਰੋ। ਅਸੀਂ ਵੀ ਇੱਥੇ ਆਉਂਦੇ, ਸਾਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਹੈ, ਨਾ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰੋ। ਬਸ ਸਾਡੀ ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਾਰੇ Himachal ਵਾਸੀ ਭਰਾਵਾਂ ਨੂੰ ਨਮਸਕਾਰ ਮੇਰੇ ਵੱਲੋਂ। ਮੈਂ ਬਲਦੇਵ ਰਾਜ, ਜਲੰਧਰ ਸਬਜ਼ੀ ਮੰਡੀ। ਇੱਥੇ ਮੈਨੂੰ 30 ਸਾਲ ਘੱਟ ਤੋਂ ਘੱਟ ਹੋ ਗਏ ਜੀ, ਤੇ ਅਸੀਂ ਸਾਰਿਆਂ ਨਾਲ ਮਿਲ ਜੁਲ ਕੇ ਰਹਿੰਦੇ ਆ ਇੱਥੇ। ਸਾਨੂੰ ਕੋਈ ਪਰੇਸ਼ਾਨੀ ਇਹਨਾਂ ਵੱਲੋਂ ਨਹੀਂ ਆਉਂਦੀ ਹੈ ਪੰਜਾਬ ਦੇ ਵਿੱਚ ਰਹਿ ਕੇ ਇੱਥੇ। ਬਾਕੀ ਜਿਹੜਾ ਅੱਜ ਤੋਂ 2-4 ਦਿਨ ਪਹਿਲੇ ਜੋ Himachal ਦੇ ਵਿੱਚ ਜਿਸ ਤਰ੍ਹਾਂ ਦਾ ਵੀ ਕੋਈ ਮਾਹੌਲ ਪੈਦਾ ਹੋਇਆ ਹੈ, ਉਹਦੇ ਲਈ ਅਸੀਂ ਸਾਰੇ Punjabi ਭਰਾਵਾਂ ਕੋਲੋਂ ਖਿਮਾ ਯਾਚਨਾ ਚਾਹੁੰਦੇ ਹਾਂ। ਬਾਕੀ ਸਮਾਂ ਬਹੁਤ ਬਲਵਾਨ ਹੈ ਜੀ। ਸਮੇਂ ਦੇ ਆਧਾਰ ਨਾਲ ਬੰਦੇ ਨੂੰ ਸੋਚ ਸਮਝ ਕੇ ਕੋਈ ਵੀ ਗੱਲ ਕਰਨੀ ਚਾਹੀਦੀ ਹੈ। ਉਹਦੇ ਦੌਰਾਨ ਹੀ ਅੱਗੇ ਕੋਈ ਪਕਸ਼ ਆਪਣੀ ਗੱਲ ਰੱਖਦਾ ਹੈ। ਤੇ ਸਾਡੇ ਜਿਹੜੇ Punjabi ਵੀਰ ਜਾਂਦੇ ਆ Himachal ਦੇ ਵਿੱਚ ਟੂਰਿਸਟ ਪਲੇਸ ਦੇ, ਉੱਥੇ ਜਾ ਕੇ ਉਹਨਾਂ ਦੇ ਨਾਲ ਕੋਈ ਗਲਤ ਕੰਮ ਹੁੰਦਾ ਹੈ, ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ। ਇਹ ਸਾਡੀਆਂ ਸਰਕਾਰਾਂ ਨੂੰ ਉੱਥੇ ਸੋਚਣਾ ਚਾਹੀਦਾ ਹੈ। ਸਰਕਾਰਾਂ ਸਾਡੀਆਂ
ਇਸ ਕੰਮ ਨੂੰ ਦੇਖਣ,
ਇਸ ਕੰਮ ਨੂੰ ਅੱਛੀ ਤਰ੍ਹਾਂ ਨਾਲ ਦੇਖਣ। ਕੋਈ ਸਾਡੇ ਪੰਜਾਬੀ ਵੀ ਜਾਂਦੇ ਆ, Himachal ਤੋਂ ਪੰਜਾਬ ਜਾਂਦੇ ਆ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਪਲੱਸ ਅਸੀਂ ਇੰਨੇ ਸਾਲ ਤੋਂ ਇੱਥੇ ਰਹਿ ਰਹੇ ਹਾਂ, ਸਾਡਾ ਇੱਥੇ 30 ਸਾਲ ਤੋਂ ਵਪਾਰ ਹੈਗਾ ਜੀ। ਸਾਨੂੰ ਕਦੇ ਕੋਈ ਪਰੇਸ਼ਾਨੀ ਇੱਦਾਂ ਦੀ ਨਹੀਂ ਆਈ ਹੈ ਜਿਹਦੇ ਵਿੱਚ ਅਸੀਂ ਆਪਣੇ Punjabi ਵੀਰਾਂ ਨੂੰ ਕੋਈ ਦੋਸ਼ ਦਈਏ। ਬਾਕੀ ਬੇਨਤੀ ਇਹ ਹੈਗੀ ਹੈ ਜੀ ਕਿ ਜਿੰਨੇ ਵੀ ਸਾਡੇ Punjabi ਵੀਰ Himachal ਜਾਂਦੇ ਆ, ਉਹਨਾਂ ਨੂੰ ਸਾਡੀਆਂ ਸਰਕਾਰਾਂ ਨੂੰ ਸੁਵਿਧਾ ਦੇਣੀਆਂ ਚਾਹੀਦੀਆਂ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਠੀਕ ਹੈ ਜੀ। ਪਬਲਿਕ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਜਿਹੜੇ ਇਹ ਮਾੜੇ ਮੋਟੇ ਭਾਈਚਾਰੇ ਹੈਗੇ ਆ, ਖਤਮ ਹੋ ਜਾਣੇ, ਜਿੱਦਾਂ ਦੇ ਹਾਲਾਤ ਪੈਦਾ ਹੋ ਰਹੇ ਆ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਪੰਜਾਬ ਸਰਕਾਰ ਦੀ ਵੀ ਤੇ Himachal ਦੀ ਵੀ। ਦੋਨਾਂ ਸਰਕਾਰਾਂ ਮਿਲ ਜੁਲ ਕੇ ਇੱਕ ਦੂਜੇ ਨੂੰ, ਜਿਹੜੇ ਸ਼ਰਾਰਤੀ ਤੱਤਵ ਉੱਥੇ ਹੈਗੇ ਆ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ Himachal ਦਾ ਹੋਵੇ। ਔਰ ਇੰਨਾ ਹੀ ਕਹਿੰਦੇ ਹੋਏ ਆਪਾਂ ਬੇਨਤੀ ਕਰਦੇ ਹਾਂ Himachal ਵਾਸੀਆਂ ਨੂੰ ਕਿ ਉਹ ਅੱਛੇ ਤਰੀਕੇ ਨਾਲ, ਬਾਹਰੋਂ ਕੋਈ ਵੀ ਬੰਦਾ ਜਾਂਦਾ ਹੈ ਘੁੰਮਣ ਫਿਰਨ, ਉਹਨਾਂ ਦੇ ਨਾਲ ਮੇਲ ਮਿਲਾਪ ਰੱਖਣ ਔਰ ਅੱਛੇ ਤਰੀਕੇ ਨਾਲ ਵਰਤਾਵ ਕਰਨ। ਇੰਨਾ ਹੀ ਕਹਿੰਦੇ ਹੋਏ ਮੈਂ ਧੰਨਵਾਦ ਕਰਦਾ ਹਾਂ।
ਮੈਂ ਯੋਗੇਸ਼ ਕੁਮਾਰ, ਮੈਂ Himachal ਦਾ ਰਹਿਣ ਵਾਲਾ। ਇੱਥੇ ਪੰਜਾਬ ਵਿੱਚ ਮੈਨੂੰ ਕੰਮ ਕਰਦੇ 25 ਸਾਲ ਹੋ ਗਏ। ਸਾਡਾ ਜਨਮ ਬਰਥ ਇੱਥੇ ਦਾ ਹੀ ਹੈ। ਸਿੱਖ ਭਰਾਵਾਂ ਨਾਲ ਸਾਡਾ ਪ੍ਰੇਮ ਇੰਨਾ ਕੁ ਹੈ ਕਿ ਸਾਨੂੰ ਬਲਕਿ ਉਲਟੀ ਸਪੋਰਟ ਕਰਦੇ ਨੇ, ਆਪਣੇ ਨਾਲ ਚੱਲਦੇ ਨੇ। ਬਹੁਤ ਸਾਡਾ ਆਪਸ 'ਚ ਭਾਈਚਾਰਾ, ਪ੍ਰੇਮ ਪਿਆਰ ਹੈਗਾ। Himachal ਵਾਲੇ ਜਿਹੜੇ ਆਪਣੇ ਉਹ ਵੀ ਭਰਾ ਨੇ, ਪਰ ਆਪਾਂ ਨੂੰ ਇਹ ਰਿਕੁਐਸਟ ਕਰਾਂਗੇ, ਜੇ ਅਗਰ ਕੋਈ ਸਿੱਖ ਭਰਾ ਸਾਡਾ ਉੱਥੇ ਆਉਂਦਾ, ਉਹਨਾਂ ਦਾ ਸਵਾਗਤ ਅੱਛੇ ਤਰੀਕੇ ਨਾਲ ਕੀਤਾ ਜਾਵੇ, ਨਾ ਕਿ ਲੜਾਈ ਨਾਲ। ਉਹਨਾਂ ਨੂੰ ਤਰੀਕੇ ਨਾਲ ਸਮਾਂ ਕੇ ਸਪੋਰਟ ਕੀਤੀ ਜਾਵੇ, ਉਹਨਾਂ ਦੀ ਹੈਲਪ ਕੀਤੀ ਜਾਵੇ। ਉਹਨਾਂ ਦੀ ਕੋਈ ਕਮੀ ਪੇਸ਼ੀ ਆ, ਉਹ ਆਪਾਂ ਦੇਖਣੀ ਚਾਹੀਦੀ, ਪਰ ਇੱਦਾਂ ਦੀ ਸ਼ਰਾਰਤ ਵਾਲੇ ਕੰਮ ਬਿਲਕੁਲ ਨਾ ਕੀਤਾ ਜਾਵੇ। ਬਾਕੀ ਮੈਂ ਇਹੀ ਕਹਾਂਗਾ ਕਿ ਇੱਕ ਦੂਜੇ ਦਾ ਧਿਆਨ ਰੱਖੋ, ਇੱਕ ਦੂਜੇ ਦੀ ਸਪੋਰਟ 'ਚ ਬਣੋ।
ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Himachal ਦੇ ਵੀਰਾਂ ਦਾ, ਆਪਣੇ ਸ਼ੰਟੀ ਭਾਈ ਮਖੀਜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਮਖੀਜਾ ਸਾਹਿਬ ਦਾ, ਸ਼ੰਟੀ ਭਾਜੀ ਦਾ, Himachal ਨੀਰਜ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲੇ ਨਾਲ ਇੱਕ ਬਹੁਤ ਸੁਚੱਜੀ ਮੀਟਿੰਗ ਹੋਈ ਹੈ।
ਨੀਰਜ ਜੀ ਦਾ,
ਇੱਕ ਵਧੀਆ ਸੰਦੇਸ਼ ਗਿਆ ਲੋਕਾਂ 'ਚ, ਦੱਸਿਆ ਹੈ ਵੀ ਹਿਮਾਚਲੀ ਤੇ ਸਿੱਖ ਭਾਈਚਾਰੇ 'ਚ ਕੋਈ ਫਰਕ ਨਹੀਂ। ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਉਹਨਾਂ ਵੀ ਅਪੀਲ ਕੀਤੀ, ਅਸੀਂ ਅਪੀਲ ਕਰਦੇ ਹਾਂ, ਭਾਵੇਂ ਸਾਡੇ ਵੱਲੋਂ ਗਲਤੀ ਕਿਸੇ ਕਰੇ, ਪਰ ਪੁਲਿਸ ਨੂੰ ਦੱਸ ਕੇ ਉਹਦੇ ਕਾਰਵਾਈ ਕੀਤੀ ਜਾਵੇ, ਨਾ ਕਿ ਆਪਣੇ ਖੁਦ ਹੀ ਆਪਣੇ ਹੱਥਾਂ 'ਚ ਕਾਨੂੰਨ ਲਿਆ ਜਾਵੇ। ਇੰਨੀ ਕੁ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ 2-3 ਦਿਨਾਂ ਤੋਂ Himachal ਵਿੱਚ ਮਾਹੌਲ ਬਣਿਆ ਹੋਇਆ ਹੈ, ਜੋ ਕੁਛ ਉੱਥੋਂ ਦੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਨਿਸ਼ਾਨ ਸਾਹਿਬ ਲਾਏ ਹੈ, ਫੋਟੋ ਦੀ ਬੇਅਦਬੀ ਕੀਤੀ ਹੈ, ਉਹਦੇ ਵਿੱਚ ਅੱਜ ਸਿੱਖ ਜਥੇਬੰਦੀਆਂ ਨੇ ਸਿੱਖ ਤਾਲਮੇਲ ਕਮੇਟੀ ਨਾਲ ਸੰਪਰਕ ਕੀਤਾ, ਕਿਹਾ ਕਿ Himachal ਵਾਲਿਆਂ ਦਾ ਘਿਰਾਓ ਕਰਨਾ ਹੈ। ਪਰ ਉਹਦੇ ਵਿੱਚ ਸਾਡੇ ਬਹੁਤ ਸੂਝਵਾਨ ਇੱਥੋਂ ਦੇ ਸਬਜ਼ੀ ਮੰਡੀ ਦੇ ਪ੍ਰਧਾਨ ਮਖੀਜਾ ਜੀ, ਹੋਰ ਵੀ ਮੈਂਬਰ ਰਲ ਕੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਉੱਥੇ ਜੋ Himachal 'ਚ ਹੋਇਆ ਹੈ ਉਹ ਗਲਤ ਹੋਇਆ ਹੈ। ਉਹਨਾਂ ਨੇ ਇਸ ਦੀ ਸੋਰੀ ਫੀਲ ਵੀ ਕੀਤੀ ਹੈ। ਉੱਥੋਂ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਵਾ ਇਹ ਭਾਈਚਾਰਕ ਸਾਂਝ ਹੈ, ਇਹ ਭਾਈਚਾਰਕ ਸਾਂਝ ਖਰਾਬ ਨਹੀਂ ਕਰਨੀ ਚਾਹੀਦੀ। ਜਿਹੜੇ ਕੁਛ ਉੱਥੇ ਸ਼ਰਾਰਤੀ ਤੱਤਵ ਹੈ, ਸੋ ਉੱਥੋਂ ਦੀ ਸਰਕਾਰ ਨੂੰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਤਾਂ ਜੋ ਆਪਸ ਵਿੱਚ ਭਾਈਚਾਰਾ ਹੈ ਉਹ ਕਾਇਮ ਰਹੇ। ਜੋ ਇੱਥੇ ਸਬਜ਼ੀ ਮੰਡੀ ਪਾ ਆਏ ਆ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਿੱਖ ਤਾਲਮੇਲ ਕਮੇਟੀ ਨਾਲ ਸਹਿਯੋਗ ਕਰਕੇ ਇਹ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਹਾਲਾਤ ਚੱਲ ਰਿਹਾ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਜਥੇਬੰਦੀਆਂ ਧੜੇ ਆਪੋ ਆਪਣਾ ਵੱਡਾ ਹੋਣ ਦੀ ਗੱਲ ਕਰ ਰਹੇ ਨੇ, ਇੱਕ ਦੂਜੇ ਨਾਲ ਵੰਡ ਪਾਈ ਜਾ ਰਹੀ ਆ, ਵਖਰੇਵਾਂ ਕੀਤਾ ਜਾ ਰਿਹਾ। ਤੇ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਜਮਾਤ ਜਿਹੜੀ ਹੈ ਆਪਸ ਵਿੱਚ ਜਿਹੜੀ ਹੈ ਟਕਰਾਉਂਦੀ ਦਿਖਾਈ ਦੇ ਰਹੀ ਆ। ਤੇ ਅੱਜ ਇਸ ਸਮੇਂ ਦੇ ਉੱਤੇ ਇੱਕ ਖਬਰ ਵੀ ਸਾਨੂੰ ਦਿੱਤੀ ਜਾ ਰਹੀ ਹੈ ਇਸ ਦੇਸ਼ ਦੇ ਵੱਲੋਂ ਕਿ ਤੁਹਾਡੇ ਬੱਚੇ ਜਦੋਂ ਕਿਸੇ ਲਾਗਲੇ ਸੂਬੇ 'ਚ Himachal ਵਿੱਚ ਜਾਂਦੇ ਆ ਤਾਂ ਉਹ ਗੁਰਦੁਆਰਾ ਸਾਹਿਬ ਦੀ ਯਾਤਰਾ ਜਾਂਦੇ ਆ ਤੇ ਨਿਸ਼ਾਨ ਲਾ ਕੇ, ਝੰਡੇ ਲਾ ਕੇ ਜਾਂਦੇ ਆ, ਤਾਂ ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਉਹ ਜਲੀਲ ਵੀ ਇਸ ਕਦਰ ਕੀਤਾ ਜਾਂਦਾ ਕਿ Himachal ਦੇ ਜਿਹੜੇ ਲੋਕਲ ਗੁੰਡੇ ਆ, ਪੁਲਿਸ ਦੀ ਹਾਜ਼ਰੀ ਵਿੱਚ ਨੌਜਵਾਨਾਂ ਦੇ ਝੰਡੇ ਉਤਾਰਦੇ ਆ ਤੇ ਉਹਨਾਂ ਨੂੰ ਪੈਰਾਂ ਵਿੱਚ ਰੌਂਦੇ ਆ। ਇਹ ਤਸਵੀਰ ਬੜੀ ਦੁਖਦਾਈ ਆ ਤੇ ਦਿਲ ਤੇ ਅਸਰ ਕਰਨ ਵਾਲੀ ਆ। ਇਸ ਸਮੇਂ ਤੇ ਜਿਹੜੇ ਸਾਡੇ ਮੌਜੂਦਾ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਇਸ ਗੱਲ ਤੇ ਗੰਭੀਰ ਨੋਟਿਸ ਲੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਆ ਕਿ ਇਸ ਬਾਰੇ ਦੇ ਵਿੱਚ ਜਿਹੜਾ ਐਕਸ਼ਨ ਲਿਆ ਜਾਵੇ, ਕਿਉਂਕਿ ਕਾਫੀ ਸੈਂਕੜੇ ਨੌਜਵਾਨ ਜਿਹੜੇ ਆ ਉਹਨਾਂ ਦਾ ਇਸ ਗੱਲ ਤੇ ਚਲਾਨ ਕੀਤਾ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਜਿੱਥੇ ਪੰਥ ਦੀ ਗੱਲ ਕਰਦੀ ਆ, ਚਾਹੇ ਉੱਤਰਾਖੰਡ ਦਾ ਪਿਛਲੇ ਦਿਨੀ ਮੋਟਰਸਾਈਕਲ ਜਿਹੜਾ ਸ਼ੋਰੂਮ ਦਾ ਮਸਲਾ ਹੋਵੇ, ਜਿੱਥੇ ਪਰਚਾ ਦਰਜ ਕਰਾਇਆ 12 ਘੰਟੇ ਦੇ ਅੰਦਰ ਅੰਦਰ, ਤੇ ਚਾਹੇ ਦੇਸ਼ ਦੇ ਅੰਦਰ ਕਿਸੇ ਵੀ ਵਿਦੇਸ਼ ਦੇ ਅੰਦਰ ਕੋਈ ਵੀ ਗੱਲ ਹੋਵੇ, ਸ਼੍ਰੋਮਣੀ ਕਮੇਟੀ ਕਰਦੀ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਦੀ ਜਿਹੜੀ ਸਾਡੀ ਅੰਤਰ ਕਮੇਟੀ ਆ ਉਹਦੇ ਵਿੱਚ ਇਸ ਮਸਲੇ ਨੂੰ ਗੰਭੀਰਤਾ ਨਾਲ ਲਏਗੀ ਔਰ ਜਥੇਦਾਰ ਗੜਗੱਜ ਜੀ ਦੇ ਆਏ ਹੁਕਮ ਤੇ ਫੁੱਲ ਚੜਾਉਂਦਿਆਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਸੋ ਜਿਵੇਂ ਇਹ ਜ਼ਿਕਰ ਚੱਲ ਰਿਹਾ ਕਿ Himachal ਸਰਕਾਰ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਦਾ ਬੈਨ ਕਰਦੀ ਹੈ, ਉੱਥੋਂ ਦੇ ਅਧਿਕਾਰੀਆਂ ਦਾ ਤੇ ਉੱਥੋਂ ਦੇ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਖਤਰਾ ਵਾ ਤੇ ਇਹ ਖਤਰਨਾਕ ਨੇ।
ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੰਤਾਂ ਤੇ ਅੱਜ ਤੱਕ ਕਿਸੇ ਵੀ ਦੇਸ਼ ਦੀ ਅਦਾਲਤ ਵਿੱਚ ਕੇਸ ਨਹੀਂ ਹੈ, ਨਾ ਕੋਈ FIR ਹੈ, ਤੇ ਸੰਤ ਸਿੱਖਾਂ ਦੇ ਸਨਮਾਨਿਤ ਸ਼ਖਸੀਅਤ ਨੇ, ਸਿੱਖਾਂ ਦੇ ਧਾਰਮਿਕ ਆਗੂ ਨੇ। ਸੋ ਅੱਜ ਵੀ ਜਿਹੜੀ ਗੱਲ ਕੀਤੀ ਜਾ ਰਹੀ ਆ, ਇਹ ਸਾਡੇ ਤੇ ਵੱਡਾ ਹਮਲਾ ਵਾ ਤੇ ਅੱਜ ਸਮੁੱਚਾ ਸਿੱਖ ਜਗਤ ਇਸ ਗੱਲ ਨੂੰ ਸਮਝੇ। ਤੇ ਅਸੀਂ ਸਰਕਾਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਦੇਸ਼ ਦੇ ਅੰਦਰ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, Himachal ਜਾਂ ਉੱਤਰਾਖੰਡ ਦਾ ਕਾਨੂੰਨ ਵੱਖਰਾ ਨਹੀਂ ਹੈ। ਸੋ ਅਸੀਂ ਕਿਉਂਕਿ ਉੱਥੇ ਸਾਡੀ ਸਾਂਝ ਆ, ਸਾਡੇ ਗੁਰਧਾਮ ਉੱਥੇ ਨੇ, ਉਹਨਾਂ ਤੋਂ ਵਿਛੋੜਨ ਦੀ ਗੱਲ ਸਾਨੂੰ ਕੀਤੀ ਜਾ ਰਹੀ ਆ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂ Himachal 'ਚ ਕਾਂਗਰਸ ਦੀ ਸਰਕਾਰ ਆ, ਇਸ ਗੱਲ ਤੇ ਆਪਣੇ ਆਪ ਨੂੰ ਸਮਝੇ ਕਿ ਇਹ ਗੱਲ ਜਿਹੜੀ, ਇਹ ਅੱਗ ਜਿਹੜੀ ਆ, ਇਹ ਗੁਆਂਢੀ ਦੇ ਘਰ ਬਸੰਤਰ ਲੱਗਦੀ ਹੁੰਦੀ ਆ, ਤੁਹਾਡੇ ਵੀ ਆ ਸਕਦੀ ਆ। ਸੋ ਇਸ ਗੱਲ ਨੂੰ ਖਿਆਲ ਰੱਖਿਆ ਜਾਵੇ, ਸਰਕਾਰਾਂ ਇਸ ਗੱਲ ਨੂੰ ਸਮਝਣ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਲੱਗੇ ਝੰਡੇ ਉਤਾਰਨਾ ਆਉਣ ਵਾਲੇ ਸਮੇਂ ਦੇ ਅੰਦਰ ਇਸ ਦਾ ਹਸ਼ਰ ਮਾੜਾ ਹੋਵੇਗਾ।